ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਆਸ਼ੂ ਜੀ ਸਮਝਦਾਰ ਹੈ, ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਹੈ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾਤਾ। ਠਾਹ ਦੇਣੇ ਕਹਿੰਦਾ ਚੋਰ ਕੀ ਦਾੜ੍ਹੀ ਮੇਂ ਤਿਨਕਾ, ਸਿੱਧਾ ਜਾ ਕੇ ਵੱਜਿਆ ਤੇ ਚਿੰਘਿਆੜੇ ਵੱਜੀ ਜਾਂਦੇ, ਕੱਪੜਿਆਂ ਚੋਂ ਬਾਹਰ ਹੋ ਰਿਹਾ, ਗੁੱਸੇ 'ਚ ਗਰਮ ਹੈ, ਮੈਂ ਇਹ ਕਰ ਦੂੰਗਾ। ਜਾਖੜ ਸਾਹਿਬ, ਜਾਖੜ ਜੁਖੜ ਤਾਂ ਪਈ ਰਹਿਣ ਦਿਓ। ਮੇਰੀ ਇੱਕੋ ਹੀ ਬੇਨਤੀ ਹੈ ਕਾਂਗਰਸ ਲੀਡਰਸ਼ਿਪ ਨੂੰ, ਅੱਜ ਰਾਹੁਲ ਗਾਂਧੀ ਜੀ ਪਤਾ ਨਹੀਂ ਚੰਡੀਗੜ੍ਹੋਂ ਜਾ ਵੜੇ ਕਿ ਨਹੀਂ ਜਾ ਵੜੇ, ਉਹਨਾਂ ਨੂੰ ਮੈਂ ਕਹਿ ਦੇਣਾ, ਰਿਕੁਐਸਟ ਕਰ ਦੂੰਗਾ ਵੀ ਰਾਹੁਲ ਗਾਂਧੀ ਜੀ, ਇੱਥੇ ਵਾਲੇ ਜਿਹੜੇ ਕਾਂਗਰਸੀ ਤੁਰੇ ਫਿਰਦੇ ਆ ਸਰਕਾਰ ਬਣਾਉਣ ਨੂੰ, ਵੀ ਜੇ ਕਿਤੇ ਆ ਇੰਨਾ ਗੁੱਸਾ, ਇੰਨਾ ਜੋਸ਼, ਇੰਨਾ ਹੌਸਲਾ, what do you call this, ਕਹਿੰਦੇ ਨਾ ਬੜਾ ਫਾਲਸ ਬਰਵਾਡੋ, ਆ ਜੇ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਗੱਲ ਕਰ, ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਵੀ ਇੱਥੇ ਪੰਜਾਬ 'ਚ ਕੋਈ ਆਪੋਜੀਸ਼ਨ ਵੀ ਹੈ। ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ। ਬਾਹਰ ਆ ਕੇ ਸਭ ਇਹ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ ਨਾਲ। ਆ ਜਿਹੜੇ ਬਾਹਰ ਆ ਕੇ ਦਮਗੇ ਜੇ ਮਾਰੀ ਜਾਂਦੇ ਹੁਣ ਸਭ, ਉੱਥੇ ਦੀ ਗੱਲ ਸੀਗੀ, ਉੱਥੇ ਕਹਿਣਾ ਚਾਹੀਦਾ ਸੀ। ਉੱਥੇ ਤਾਂ ਐਂ ਲੱਗਿਆ ਜਿਵੇਂ ਜ਼ਬਾਨ ਦੇ ਤਾਲੇ ਲੱਗੇ ਹੋਣ, ਕੋਈ ਨਹੀਂ ਚੁਸਕਿਆ ਉੱਥੇ। ਇਹ ਸਾਰੇ ਬੈਠੇ ਸੀ, ਉਹ ਤਾਂ ਪ੍ਰਧਾਨ ਨੂੰ ਤਾਂ ਛੱਡੋ, ਇੱਕ ਪ੍ਰਧਾਨ ਦੇ ਹੱਕ 'ਚ ਖੜ ਜਾਂਦਾ, ਹਾ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐਂ ਕਿਉਂ ਜ਼ਲੀਲ ਕਰੀ ਜਾਂਦੇ ਹੋ। ਆਹ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦਾ। ਆਹ ਦੁਰਭਾਗ ਹੈ, ਪਰ ਆਹ ਲੋਕਾਂ ਦਾ ਫੈਸਲਾ ਸਾਹਿਬ, ਦੁਰਭਾਗ ਤਾਂ ਪੰਜਾਬ ਦਾ ਵੀ ਹੈ, ਜਿਹੜੇ ਲੋਕ ਆ ਕੇ ਅੱਜ ਰਾਜ 'ਚ ਸੰਭਾਲੀ ਬੈਠੇ ਹੈ, ਤੇ ਲੁਧਿਆਣੇ ਦਾ ਹੈ ਵੀ ਇਹ ਜੇ ਲੋਕਾਂ ਨੂੰ ਚੁਣ ਕੇ ਨੁਮਾਇੰਦਾ ਭੇਜਤੇ ਜਿਹੜੇ ਜ਼ਬਾਨ ਨਹੀਂ ਖੋਲ ਸਕਦੇ ਸਾਹਿਬ। ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਪੰਜਾਬ ਦੀ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ। ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ। ਇਹਦੇ ਕਰਕੇ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਕਿ ਸਾਥੀਓ, ਇਹ ਜਿਹੜੇ ਮੈਂ ਅਸੈਂਬਲੀ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਸੀਗਾ, ਜਦੋਂ ਸ਼੍ਰੀਮਾਨ ਨੇ ਖੜੇ ਹੋ ਕੇ ਹੰਝੂ ਵਹਾ ਕੇ ਹੱਥ ਜੋੜ ਕੇ ਮਾਫੀ ਮੰਗੀ ਸੀਗੀ ਵੀ ਮੇਰੇ ਉੱਤੇ ਇਲੈਕਸ਼ਨ 'ਚ ਚੰਦਾ ਲੈਣ ਦਾ ਜਿਹੜਾ ਇਲਜ਼ਾਮ ਲੱਗਿਆ ਨਸ਼ੇ ਵੇਚਣ ਵਾਲੇ ਤੋਂ ਮਾਨਸਾ, ਭੁੱਲ ਗਏ ਹੋਣੇ ਤੁਸੀਂ, 2014 ਦੀ ਗੱਲ ਹੈ। ਐ ਆ ਗਿਆ ਕਿ ਯਾਦ? ਸ਼੍ਰੀਮਾਨ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਐਮਐਲਏ ਸੀਗੇ, ਰੋ ਕੇ, ਮੇਰੇ ਤਾਂ ਬੱਚੇ ਬੜੇ ਛੋਟੇ ਛੋਟੇ ਐ ਸੁਖਬੀਰ ਜੀ, ਸੁਖਬੀਰ ਜੀ ਨੂੰ ਪੁੱਛ ਲਿਓ ਰਾਤ ਨੂੰ ਘਰੇ ਜਾ ਕੇ, ਇਹਨਾਂ ਨੂੰ ਆਦਤ ਹੈ ਸਭ। ਦੇਖੋ ਆਦਤ ਹੈ, ਮੈਂ ਇੱਕ ਸ਼ੇਰ 'ਚ ਕਹਿ ਦਿਆਂ, ਇੱਕ ਮਿੰਟ, ਗੱਲ ਸਮੇਟੀ ਨਹੀਂ ਜਾਂਦੀ। ਕਹਿੰਦਾ, उफ उफ तलक नहीं की ज़िल्ले इलाही के खिलाफ, उफ तलक नहीं की ज़िल्ले इलाही के खिलाफ, क्योंकि आपको आदत है दरबार की, आप ਦਰਬਾਰੀ, ਕਿਉਂਕਿ ਦਰਬਾਰੀ ਹੈ ਆਪ, ਇਹ ਲੋਕ ਦਰਬਾਰੀ ਹੈ ਸਭ, ਇਹਨਾਂ ਨੇ ਤਾਂ ਪੈਰ ਫੜਨੇ ਹੈ। ਜੇ ਪਹਿਲਾਂ ਸੁਖਬੀਰ ਜੀ ਬੈਠੇ ਸੀ, ਸੁਖਬੀਰ ਜੀ ਦੇ ਪੈਰਾਂ 'ਚ ਜਾ ਡਿੱਗੇ। ਅੱਜ ਭਗਵੰਤ ਮਾਨ ਜੀ ਹੈ ਤਾਂ ਭਗਵੰਤ ਮਾਨ ਦੇ ਡੇਰਿਆਂ 'ਚ ਜਾ ਕੇ ਜਾ ਡਿੱਗੇ। ਕੱਲ੍ਹ ਕੋਈ ਹੋਰ ਆ ਗਿਆ, ਇਹਨਾਂ ਨੇ ਤਾਂ ਪੈਰ ਦੇਖਣੇ ਸਭ, ਚਰਨੋਂ ਮੇਂ ਜਾਤੇ ਹੈ, ਉਸ ਕਿਸਮ ਦੇ ਲੋਕ ਹੈ। ਇਸ ਕਰਕੇ ਹਾਂ, ਮੈਂ ਆਹ ਕਹਿ ਰਿਹਾ ਵੀ ਆਹ ਜਿਹੜੀ ਸਹੁੰ ਹੈ, ਪਹਿਲਾਂ ਇਹਨਾਂ ਨੂੰ ਚੁਕਵਾਓ। ਅਗਰ ਸਹੁੰ ਨਾ ਚੁਕਵਾਓ ਤਾਂ ਜਿਹੜਾ ਉਹ ਟਰੈਕਰ ਲਾ ਰਿਹਾ, ਕਹਿੰਦਾ ਸੀ ਉਹ ਪੈਰਾਂ 'ਚ ਪਾਣਾ ਹੈ, ਸਰਟੀਫਾਈਡ ਹੈ ਸਾਹਿਬ, he has acknowledged on the floor of the house. ਉਹ ਪਾਓ ਇਹਨਾਂ ਦੇ, ਪਤਾ ਲੱਗੇ ਕਿੱਥੇ ਕਿੱਥੇ ਜਾਂਦੇ, ਕਿਹੜੇ ਟ੍ਰੇਡਰਾਂ ਨਾਲ ਡੀਲ ਕਰਦੇ ਸਭ। ਮੁੱਕਰ ਜੇ ਦੱਸੋ, ਅਸੈਂਬਲੀ ਦਾ ਰਿਕਾਰਡ ਕੱਢੋ। ਐਵੇਂ ਲੋਕਾਂ ਨੂੰ ਉੱਥੇ ਪਰੇਸ਼ਾਨ ਕਰ ਰਹੇ ਹੋ, 33,000 ਬੰਦੇ ਫੜ ਰੱਖੇ ਹੈ ਜਿਹੜੇ ਵੇਚਣ ਵਾਲੇ ਹੈ। ਐਵੇਂ ਐਵੇਂ ਐਡੀ 2-2 ਕਰੋੜ ਦੀਆਂ ਕਾਰਾਂ ਆਉਂਦੀਆਂ ਸਭ। ਇੱਕ ਨਿਮਾਣੇ ਜਿਹੇ ਘਰ ਚੋਂ ਨਿਕਲਣ ਵਾਲੇ ਜਿਹੜੇ ਬਣਾਏ ਸੀਗੇ ਰਾਹੁਲ ਜੀ ਨੂੰ ਕਰਕੇ, ਮੈਂ ਤਾਂ ਬੜੇ ਮਾਮੂਲੀ ਜਿਹੇ ਘਰ ਚੋਂ ਨਿਕਲੇ, 2 ਕਰੋੜ ਦੀ ਗੱਡੀ ਸਾਹਿਬ, ਕਮਾਲ ਹੋ ਗਈ ਸਾਹਿਬ, ਕਿੱਥੋਂ ਆਂਦੇ? ਇਸ ਕਰਕੇ ਸਮੈਕ ਬੰਦ ਨਹੀਂ ਹੁੰਦੀ ਸਾਹਿਬ। ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਆਸ਼ੂ ਜੀ ਸਮਝਦਾਰ ਹੈ, ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਹੈ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾਤਾ। ਠਾ ਦੇਣੇ ਕਹਿੰਦਾ ਚੋਰ ਕੀ ਦਾੜ੍ਹੀ ਮੇਂ ਤਿਨਕਾ, ਸਿੱਧਾ ਜਾ ਕੇ ਵੱਜਿਆ ਤੇ ਚਿੰਘਿਆੜੇ ਵੱਜੀ ਜਾਂਦੇ, ਕੱਪੜਿਆਂ ਚੋਂ ਬਾਹਰ ਹੋ ਰਹੇ ਹੈ, ਗੁੱਸੇ 'ਚ ਗਰਮ ਹੈ, ਮੈਂ ਇਹ ਕਰ ਦੂੰਗਾ। ਜਾਖੜ ਸਾਹਿਬ, ਜਾਖੜ ਜੁਖੜ ਤਾਂ ਪਈ ਰਹਿਣ ਦਿਓ। ਮੇਰੀ ਇੱਕੋ ਹੀ ਬੇਨਤੀ ਹੈ ਕਾਂਗਰਸ ਲੀਡਰਸ਼ਿਪ ਨੂੰ, ਅੱਜ ਰਾਹੁਲ ਗਾਂਧੀ ਜੀ ਪਤਾ ਨਹੀਂ ਚੰਡੀਗੜ੍ਹੋਂ ਜਾ ਵੜੇ ਕਿ ਨਹੀਂ ਜਾ ਵੜੇ, ਉਹਨਾਂ ਨੂੰ ਮੈਂ ਕਹਿ ਦੇਣਾ, ਰਿਕੁਐਸਟ ਕਰ ਦੂੰਗਾ ਵੀ ਰਾਹੁਲ ਗਾਂਧੀ ਜੀ, ਆ ਇੱਥੇ ਵਾਲੇ ਜਿਹੜੇ ਕਾਂਗਰਸੀ ਤੁਰੇ ਫਿਰਦੇ ਆ ਸਰਕਾਰ ਬਣਾਉਣ ਨੂੰ, ਵੀ ਜੇ ਕਿਤੇ ਆ ਇੰਨਾ ਗੁੱਸਾ, ਇੰਨਾ ਜੋਸ਼, ਇੰਨਾ ਹੌਸਲਾ, what you call this, ਕਹਿੰਦੇ ਨਾ ਬੜਾ ਫਾਲਸ ਬਰਵਾਡੋ, ਆ ਜੇ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਗੱਲ ਕਰ, ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਵੀ ਇੱਥੇ ਪੰਜਾਬ 'ਚ ਕੋਈ ਆਪੋਜੀਸ਼ਨ ਵੀ ਹੈ। ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ। ਬਾਹਰ ਆ ਕੇ ਸਭ ਇਹ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ ਨਾਲ। ਆ ਜਿਹੜੇ ਬਾਹਰ ਆ ਕੇ ਦਮਗੇ ਜੇ ਮਾਰੀ ਜਾਂਦੇ ਹੁਣ ਸਭ, ਉੱਥੇ ਦੀ ਗੱਲ ਸੀਗੀ, ਉੱਥੇ ਕਹਿਣਾ ਚਾਹੀਦਾ ਸੀ। ਉੱਥੇ ਤਾਂ ਐਂ ਲੱਗਿਆ ਜਿਵੇਂ ਜ਼ਬਾਨ ਦੇ ਤਾਲੇ ਲੱਗੇ ਹੋਣ, ਕੋਈ ਨਹੀਂ ਚੁਸਕਿਆ ਉੱਥੇ। ਇਹ ਸਾਰੇ ਬੈਠੇ ਸੀ, ਉਹ ਤਾਂ ਪ੍ਰਧਾਨ ਨੂੰ ਤਾਂ ਛੱਡੋ, ਇੱਕ ਪ੍ਰਧਾਨ ਦੇ ਹੱਕ 'ਚ ਖੜ ਜਾਂਦਾ, ਹਾ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐਂ ਕਿਉਂ ਜ਼ਲੀਲ ਕਰੀ ਜਾਂਦੇ ਹੋ। ਆਹ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦਾ। ਆਹ ਦੁਰਭਾਗ ਹੈ, ਪਰ ਆਹ ਲੋਕਾਂ ਦਾ ਫੈਸਲਾ ਸਾਹਿਬ। ਦੁਰਭਾਗ ਤਾਂ ਪੰਜਾਬ ਦਾ ਵੀ ਹੈ, ਜਿਹੜੇ ਲੋਕ ਆ ਕੇ ਅੱਜ ਰਾਜ ਤੋਂ ਸੰਭਾਲੀ ਬੈਠੇ ਹੈ, ਤੇ ਲੁਧਿਆਣੇ ਦਾ ਹੈ ਵੀ ਇਹ ਜਿਹੇ ਲੋਕਾਂ ਨੂੰ ਚੁਣ ਕੇ ਨੁਮਾਇੰਦਾ ਭੇਜਦੇ ਜਿਹੜੇ ਜ਼ਬਾਨ ਨਹੀਂ ਖੋਲ ਸਕਦੇ ਸਾਹਿਬ। ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਪੰਜਾਬ ਦੀ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ, ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ। ਇਹਦੇ ਕਰਕੇ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਕਿ ਸਾਥੀਓ, ਇਹ ਜਿਹੜੇ ਮੈਂ ਅਸੈਂਬਲੀ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਸੀਗਾ, ਜਦੋਂ ਸ਼੍ਰੀਮਾਨ ਨੇ ਖੜੇ ਹੋ ਕੇ ਹੰਝੂ ਵਹਾ ਕੇ ਹੱਥ ਜੋੜ ਕੇ ਮਾਫੀ ਮੰਗੀ ਸੀਗੀ ਵੀ ਮੇਰੇ ਉੱਤੇ ਇਲੈਕਸ਼ਨ 'ਚ ਚੰਦਾ ਲੈਣ ਦਾ ਜਿਹੜਾ ਇਲਜ਼ਾਮ ਲੱਗਿਆ ਨਸ਼ੇ ਵੇਚਣ ਵਾਲੇ ਤੋਂ ਮਾਨਸਾ, ਭੁੱਲ ਗਏ ਹੋਣੇ ਤੁਸੀਂ, 2014 ਦੀ ਗੱਲ ਹੈ। ਐ ਆ ਗਿਆ ਕਿ ਯਾਦ? ਸ਼੍ਰੀਮਾਨ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਐਮਐਲਏ ਸੀਗੇ, ਰੋ ਕੇ, ਮੇਰੇ ਤਾਂ ਬੱਚੇ ਬੜੇ ਛੋਟੇ ਛੋਟੇ ਐ ਸੁਖਬੀਰ ਜੀ। ਸੁਖਬੀਰ ਜੀ ਨੂੰ ਪੁੱਛ ਲਿਓ ਰਾਤ ਨੂੰ ਘਰੇ ਜਾ ਕੇ, ਇਹਨਾਂ ਨੂੰ ਆਦਤ ਹੈ ਸਭ। ਦੇਖੋ, ਆਦਤ ਹੈ। ਮੈਂ ਇੱਕ ਸ਼ੇਰ 'ਚ ਕਹਿ ਦਿਆਂ, ਇੱਕ ਮਿੰਟ, ਗੱਲ ਬਾਅਦ ਸਮੇਟੀ ਨਹੀਂ ਜਾਂਦੀ। ਕਹਿੰਦਾ, उफ उफ तलक नहीं की ज़िल्ले इलाही के खिलाफ, उल्फ नहीं, उल्फ तलक नहीं की ज़िल्ले इलाही के खिलाफ, क्योंकि आपको आदत है दरबार की, आप दरबारी, क्योंकि दरबारी हैं आप। ਇਹ ਲੋਕ ਦਰਬਾਰੀ ਹੈ ਸਭ, ਇਹਨਾਂ ਨੇ ਤਾਂ ਪੈਰ ਫੜਨੇ ਹੈ। ਜੇ ਪਹਿਲਾਂ ਸੁਖਬੀਰ ਜੀ ਬੈਠੇ ਸੀ, ਸੁਖਬੀਰ ਜੀ ਦੇ ਪੈਰਾਂ 'ਚ ਜਾ ਡਿੱਗੇ। ਅੱਜ ਭਗਵੰਤ ਮਾਨ ਜੀ ਹੈ ਤਾਂ ਭਗਵੰਤ ਮਾਨ ਦੇ ਡੇਰਿਆਂ 'ਚ ਜਾ ਕੇ ਜਾ ਡਿੱਗੇ। ਕੱਲ੍ਹ ਕੋਈ ਹੋਰ ਆ ਗਿਆ, ਇਹਨਾਂ ਨੇ ਤਾਂ ਪੈਰ ਦੇਖਣੇ ਸਭ, ਚਰਨੋਂ ਮੇਂ ਜਾਤੇ ਹੈ, ਉਸ ਕਿਸਮ ਦੇ ਲੋਕ ਹੈ। ਇਸ ਕਰਕੇ ਹਾਂ, ਮੈਂ ਆਹ ਕਹਿ ਰਿਹਾ ਵੀ ਆਹ ਜਿਹੜੀ ਸਹੁੰ ਹੈ, ਪਹਿਲਾਂ ਇਹਨਾਂ ਨੂੰ ਚੁਕਵਾਓ। ਅਗਰ ਸਹੁੰ ਨਾ ਚੁਕਵਾਓ ਤਾਂ ਜਿਹੜਾ ਉਹ ਟਰੈਕਰ ਲਾ ਰਿਹਾ, ਕਹਿੰਦਾ ਸੀ ਉਹ ਪੈਰਾਂ 'ਚ ਪਾਣਾ ਹੈ, ਸਰਟੀਫਾਈਡ ਹੈ ਸਾਹਿਬ, he has acknowledged on the floor of the house। ਉਹ ਪਾਓ ਇਹਨਾਂ ਦੇ, ਪਤਾ ਲੱਗੇ ਕਿੱਥੇ ਕਿੱਥੇ ਜਾਂਦੇ, ਕਿਹੜੇ ਟ੍ਰੇਡਰਾਂ ਨਾਲ ਡੀਲ ਕਰਦੇ ਸਭ। ਮੁੱਕਰ ਜੇ ਦੱਸੋ, ਅਸੈਂਬਲੀ ਦਾ ਰਿਕਾਰਡ ਕੱਢੋ। ਐਵੇਂ ਲੋਕਾਂ ਨੂੰ ਉੱਥੇ ਪਰੇਸ਼ਾਨ ਕਰ ਰਹੇ ਹੋ, 33,000 ਬੰਦੇ ਫੜ ਰੱਖੇ ਹੈ ਜਿਹੜੇ ਵੇਚਣ ਵਾਲੇ ਐ, ਐਵੇਂ ਐਵੇਂ ਐਡੀ 2-2 ਕਰੋੜ ਦੀਆਂ ਕਾਰਾਂ ਆਉਂਦੀਆਂ ਸਭ। ਇੱਕ ਨਿਮਾਣੇ ਜਿਹੇ ਘਰ ਚੋਂ ਨਿਕਲਣ ਵਾਲੇ ਜਿਹੜੇ ਬਣਾਏ ਸੀਗੇ ਰਾਹੁਲ ਜੀ ਨੂੰ ਕਰਕੇ, ਮੈਂ ਤਾਂ ਬੜੇ ਮਾਮੂਲੀ ਜਿਹੇ ਘਰ ਚੋਂ ਨਿਕਲੇ, 2 ਕਰੋੜ ਦੀ ਗੱਡੀ ਸਾਹਿਬ, ਕਮਾਲ ਹੋ ਗਈ ਸਾਹਿਬ, ਕਿੱਥੋਂ ਆਂਦੇ? ਇਸ ਕਰਕੇ ਸਮੈਕ ਬੰਦ ਨਹੀਂ ਹੁੰਦੀ ਸਾਹਿਬ।